ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਕੁਝ ਸਬਜ਼ੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਘਰ ਦੇ ਵਿੱਚ ਬਹੁਤੇ ਮੈਂਬਰ ਪਸੰਦ ਨਹੀਂ ਕਰਦੇ ਤੇ ਜਿਨ੍ਹਾਂ ਵਿੱਚ ਜ਼ਿਆਦਾਤਰ ਆਉਂਦੀ ਹੈ ਬੈਂਗਣੀ। ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਪਰ ਬੱਚਿਆਂ ਨੇ ਉਹਨੂੰ ਨੱਕ ਬੁੱਲ ਹੀ ਕੱਢਣੇ ਹੈਗੇ, ਚਾਹੇ ਉਹ ਕਿੰਨੀ ਜ਼ਿਆਦਾ ਵਧੀਆ ਬਣਾ ਲਓ। ਪਰ ਜਿਹੜੀ ਅੱਜ ਆਪਾਂ ਗੋਲ ਬੈਂਗਣੀ ਤਿਆਰ ਕਰ ਰਹੇ ਹਾਂ, ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਇੰਨੀ ਜ਼ਿਆਦਾ ਟੇਸਟੀ ਬਣੂਗੀ ਕਿ ਬੱਚੇ ਵੱਡੇ ਸਭ ਇਹਨੂੰ ਭੱਜ ਭੱਜ ਕੇ ਖਾਣਗੇ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਜੀ ਬੈਂਗਣੀ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ, ਸਾਫ਼ ਕਰ ਲਿਆ। ਉਸ ਤੋਂ ਬਾਅਦ ਤੁਸੀਂ ਇਹਨੂੰ ਚੈੱਕ ਕਰਕੇ ਚੰਗੀ ਤਰ੍ਹਾਂ ਇਹਦੇ ਕੱਟ ਲਗਾ ਲਿਓ। ਕੱਟ ਹੈ ਜਿਹੜੇ ਉਹ ਜ਼ਿਆਦਾ ਵੱਡੇ ਨਾ ਲਗਾਇਓ ਤਾਂ ਕਿ ਉਹ ਬਾਅਦ ਵਿੱਚ ਜਿਹੜੀ ਬਣਨ ਵੇਲੇ ਅਲੱਗ ਹੋ ਜੇ, ਐਸੇ ਤਰ੍ਹਾਂ ਹੀ ਰਵੇ। ਫਿਰ ਜੀ ਥੋੜ੍ਹੇ ਜਿਹੇ ਤੇਲ ਨੂੰ ਕਰਿਓ ਕਿਸੇ ਵੀ ਪੈਨ ਵਿੱਚ ਗਰਮ ਤੇ ਹੌਲੀ ਹੌਲੀ ਸਾਰਿਆਂ ਨੂੰ ਵਿੱਚ ਪਾ ਦਿਓ, ਪਰ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਤੇ ਇਹਨੂੰ ਥੋੜ੍ਹਾ ਜਿਹਾ ਤੁਸੀਂ ਢੱਕ ਦਿਓ, ਕਿਉਂਕਿ ਕਈ ਵਾਰੀ ਛਿੱਟੇ ਵਗੈਰਾ ਪੈਣ ਲੱਗ ਜਾਂਦੇ ਆ। ਤੇ 5 ਤੋਂ 6 ਮਿੰਟ ਤੱਕ ਇਹ ਬਣ ਕੇ ਜਿਹੜੇ ਤਿਆਰ ਹੋ ਜਾਣਗੇ। ਫਿਰ ਆਪਾਂ ਲਏ ਜੀ ਆਲੂ। ਆਲੂ ਹੁਣ ਨਵੇਂ ਆਏ ਹੋਏ ਐ ਤੇ ਆਪਾਂ ਨੂੰ ਉਹ ਧੋਣ ਨਾਲ ਹੀ ਉਹਨਾਂ ਨੂੰ ਜ਼ਿਆਦਾ ਛਿੱਲਣ ਦੀ ਜ਼ਰੂਰਤ ਨਹੀਂ ਹੁੰਦੀ। ਤੇ ਬਾਕੀ ਜਦੋਂ ਇਸ ਤਰ੍ਹਾਂ ਸਿੱਧੇ ਹੀ ਕੱਟ ਲੈਣੇ ਆ ਤਾਂ ਉਹਨਾਂ ਦਾ ਅਲੱਗ ਜਿਹਾ ਟੇਸਟ ਆਉਂਦਾ ਹੈਗਾ। ਤੇ ਆਪਾਂ ਉਹਨਾਂ ਨੂੰ ਕੱਟ ਕੇ ਇੱਕ ਸਾਈਡ ਤੇ ਸੁਕਾ ਲਿਆ ਤਾਂ ਕਿ ਉਹਨਾਂ ਦਾ ਪਾਣੀ ਵਗੈਰਾ ਬਿਲਕੁਲ ਨਾ ਰਵੇ ਵਿੱਚ। ਫਿਰ ਲਏ ਜੀ ਆਪਾਂ ਦੋ ਵੱਡੇ ਟਮਾਟਰ ਤੇ ਉਹਨਾਂ ਨੂੰ ਕੱਟ ਲਿਆ। ਇੱਕ ਚਮਚ ਭਰ ਕੇ ਲਿਆ ਆਪਾਂ ਅਦਰਕ ਲਸਣ ਦਾ ਪੇਸਟ, ਜਿਹੜਾ ਆਪਾਂ ਘਰੇ ਤਿਆਰ ਕਰਕੇ ਰੱਖਿਆ ਹੋਇਆ, ਵੀਡੀਓ ਵੀ ਪਾਈ ਸੀ, ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਇਹਨੂੰ ਰੱਖ ਸਕਦੇ ਹੋ। ਉਸ ਤੋਂ ਬਾਅਦ ਜੀ ਆਪਣੀ ਬੈਂਗਣੀ ਹੈਗੀ ਹੈ ਜਿਹੜੀ ਤਿਆਰ ਹੋ ਗਈ ਤੇ ਇਧਰੋਂ ਆਪਣਾ ਪੇਸਟ ਵੀ ਟਮਾਟਰਾਂ ਦਾ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਬਾਹਰ ਕੱਢ ਲਿਆ। ਆਪਾਂ ਇਹਨਾਂ ਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਡਾਰਕ ਰੱਖਿਆ ਹੈਗਾ, ਯਾਨੀ ਕਿ ਜ਼ਿਆਦਾ ਫਰਾਈ ਕੀਤੇ ਆ, ਇਸ ਹਿਸਾਬ ਨਾਲ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ। ਬਾਕੀ ਤੁਸੀਂ ਜਿਹੋ ਜਿਹੇ ਰੱਖਣੇ ਹੋਣ ਉਸ ਹਿਸਾਬ ਨਾਲ ਹੀ ਇਹਨਾਂ ਨੂੰ ਬਾਹਰ ਕੱਢ ਲਿਓ। ਫਿਰ ਆਪਾਂ ਪਾਵਾਂਗੇ ਜੀ ਨਾਲ ਹੀ ਉਸੇ ਤੇਲ ਵਿੱਚ ਆਲੂ, ਜਿਹੜੇ ਕਿ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਆਪਾਂ ਜ਼ਿਆਦਾ ਮੋਟਾ ਨਹੀਂ ਕੱਟਿਆ ਹੋਇਆ ਹੈਗਾ। ਬਾਕੀ ਜੀ ਕਈ ਕਹਿ ਦਿੰਦੇ ਆ ਇਸ ਤਰ੍ਹਾਂ ਦੀ ਸਬਜ਼ੀਆਂ ਆਇਲੀ ਹੁੰਦੀਆਂ, ਜ਼ਿਆਦਾ ਤੇਲ ਹੁੰਦਾ। ਬਈ ਕਦੇ ਕਦੇ ਤਾਂ ਇਹ ਚੱਲ ਜਾਂਦਾ, ਕਿਉਂਕਿ ਕਈ ਵਾਰੀ ਜਦੋਂ ਆਪਣਾ ਜ਼ਿਆਦਾ ਮਜ਼ੇਦਾਰ ਤੇ ਚਟਪਟਾ ਖਾਣ ਨੂੰ ਦਿਲ ਕਰਦਾ ਤਾਂ ਫਿਰ ਉਹ ਸਪੈਸ਼ਲ ਚੀਜ਼ਾਂ ਜਿਹੜੀਆਂ ਉਹ ਇਸੇ ਤਰੀਕੇ ਨਾਲ ਹੀ ਬਣਦੀਆਂ। ਤੇ ਆਪਾਂ ਜਦੋਂ ਹੋਟਲਾਂ ਤੇ ਆਰਡਰ ਕਰਦੇ ਹਾਂ ਤੇ ਉਦੋਂ ਆਪਾਂ ਨਾ ਤੇਲ ਦੇਖਦੇ ਹਾਂ, ਨਾ ਕੁਛ ਉਹਨਾਂ ਦਾ ਸਮਾਨ ਦੇਖਦੇ ਹਾਂ, ਬਸ ਖਾਣ ਦੀ ਕਰਦੇ ਹਾਂ। ਤੇ ਘਰ ਵਿੱਚ ਤਾਂ ਉਦੋਂ ਕਿਤੇ ਜ਼ਿਆਦਾ ਵਧੀਆ ਹੁੰਦੀਆਂ, ਘੱਟੋ ਘੱਟ ਚੀਜ਼ਾਂ ਤਾਂ ਸਾਰੀਆਂ ਸਾਫ਼ ਹੁੰਦੀਆਂ। ਉਸ ਤੋਂ ਬਾਅਦ ਜੀ ਆਪਾਂ ਫਾਲਤੂ ਤੇਲ ਨੂੰ ਬਾਹਰ ਕੱਢਤਾ ਤੇ ਬਿਲਕੁਲ ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਭੁੰਨਾਂਗੇ ਜੀਰਾ। ਜਦੋਂ ਹੀ ਹਲਕਾ ਜਿਹਾ ਬਣ ਗਿਆ, ਵਿੱਚ ਪਾਇਓ ਖੜੇ ਸੁੱਕੇ ਮਸਾਲੇ। ਉਹ ਤੁਹਾਨੂੰ ਪਤਾ ਹੀ ਹੈ, ਤੇਜ਼ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਤਿੰਨ ਚਾਰ ਪਾ ਦਿਓ ਕਾਲੀਆਂ ਮਿਰਚਾਂ, ਲੌਂਗ। ਇਹ ਚੀਜ਼ਾਂ ਤੁਸੀਂ ਕਿੰਨੀਆਂ ਹੀ ਪਾ ਸਕਦੇ ਹੋ, ਕਿਉਂਕਿ ਜਿਹੜੀ ਇਹ masala bangni ਆਪਾਂ ਤਿਆਰ ਕਰ ਰਹੇ ਹਾਂ ਤਾਂ ਉਹਦਾ ਮਤਲਬ ਹੈ ਇਹਦੇ ਵਿੱਚ ਫੁੱਲ ਮਸਾਲੇ ਤੇ ਪੂਰੀ ਮਜ਼ੇਦਾਰ ਇਹ ਬਣ ਕੇ ਤਿਆਰ ਹੁੰਦੀ ਹੈ। ਫਿਰ ਪਾਏ ਜੀ ਆਪਾਂ ਇਹਦੇ ਵਿੱਚ ਤਿੰਨ ਚਾਰ ਬਰੀਕ ਲੰਬੇ ਕੱਟੇ ਹੋਏ ਪਿਆਜ਼, ਉਹਨਾਂ ਨੂੰ ਹਲਕਾ ਜਿਹਾ ਪਕਾ ਕੇ ਵਿੱਚ ਪਾਇਓ ਤਿੰਨ ਚਾਰ ਹਰੀਆਂ ਮਿਰਚਾਂ।
ਹੌਲੀ ਹੌਲੀ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ, ਕਿਉਂਕਿ ਸਬਜ਼ੀ ਜਿੰਨੀ ਹੌਲੀ ਬਣਦੀ ਹੈ ਓਨੀ ਜ਼ਿਆਦਾ ਟੇਸਟੀ ਬਣਦੀ ਹੈ। ਫਿਰ ਇਹਦੇ ਵਿੱਚ ਪਾਈ ਹੈ ਜੀ ਆਪਾਂ ਅਦਰਕ, ਲਸਣ ਤੇ ਟਮਾਟਰਾਂ ਵਾਲੀ ਪਿਉਰੀ। ਜਦੋਂ ਇਹ ਬਾਅਦ ਵਿੱਚ ਪਾਓਗੇ ਤਾਂ ਇਹਦੇ ਵਿੱਚ ਅਦਰਕ ਲਸਣ ਦਾ ਟੇਸਟ ਹੈ ਜਿਹੜਾ ਅਲੱਗ ਸਵਾਦ ਦੇਊਗਾ। ਫਿਰ ਇਹਦੇ ਵਿੱਚ ਥੋੜਾ ਜਿਹਾ ਪਾਉਣਾ ਸੀ ਪਾਣੀ ਤੇ ਆਪਾਂ ਪਿਉਰੀ ਵਾਲੇ ਜੱਗ ਨੂੰ ਹੀ ਧੋ ਕੇ ਵਿੱਚ ਪਾਤਾ। ਇੱਥੇ ਇਹਨੂੰ ਜ਼ਿਆਦਾ ਸਖਤ ਨਾ ਕਰਿਓ, ਕਿਉਂਕਿ ਜਦੋਂ ਇਹ ਤਿਆਰ ਹੋਊ ਇਹਨੇ ਆਪਣੇ ਆਪ ਹੀ ਸਖਤ ਹੋ ਜਾਣਾ। ਤੇ ਬਾਕੀ ਜਦੋਂ ਆਪਾਂ ਇਹਦੇ ਵਿੱਚ ਬੈਂਗਣੀ ਨੂੰ ਮਿਕਸ ਕੀਤਾ ਤਾਂ ਉਹਨੇ ਬਹੁਤ ਸਾਰਾ ਮਸਾਲਾ ਜਿਹੜਾ ਆਪਣੇ ਵਿੱਚ ਸਮੇਟ ਲੈਣਾ ਤੇ ਤੁਹਾਨੂੰ ਲੱਗਣਾ ਹੀ ਨਹੀਂ ਵੀ ਅਸੀਂ ਇੰਨੀ ਪਤਲੀ ਜਿਹੜੀ ਇਹ ਗਰੇਵੀ ਸੀ ਇਹਦੀ ਤਿਆਰ ਕੀਤੀ ਸੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਾਰੀਆਂ ਚੀਜ਼ਾਂ। ਥੋੜੀ ਜਿਹੀ ਪਾਈ ਆਪਾਂ ਰੰਗ ਵਾਲੀ ਮਿਰਚ, ਜਿਹਦੇ ਨਾਲ ਕਲਰ ਹੀ ਇਹਦਾ ਬੜਾ ਵਧੀਆ ਆਉਂਦਾ ਹੈਗਾ। ਤੇ ਪਰ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਪਾਉਣਾ ਜੀ ਤੁਸੀਂ ਮੈਂਗੋ ਪਾਊਡਰ, ਅੱਧਾ ਚਮਚ ਆਪਾਂ ਉਹਦਾ ਪਾਇਆ। ਉਹ ਤੁਸੀਂ ਜ਼ਰੂਰ ਪਾਉਣਾ ਹੈਗਾ, ਕਿਉਂਕਿ ਇਹਦਾ ਟੇਸਟ ਉਹਦੇ ਨਾਲ ਹੀ ਬਹੁਤ ਵਧੀਆ ਆਉਂਦਾ ਹੈਗਾ। ਫਿਰ ਇਹਨੂੰ ਮਿਕਸ ਕਰਤਾ, ਦੇਖੋ 5-6 ਮਿੰਟਾਂ ਲਈ ਲਗਾਤਾਰ ਇਹਨੂੰ ਆਪਾਂ ਪਕਾ ਲਿਆ। ਤੇਲ ਆਪਾਂ ਇੱਥੇ ਘੱਟ ਪਾਇਆ ਸੀ, ਇਸ ਲਈ ਜ਼ਿਆਦਾ ਤੇਲ ਇਹਦੇ ਉੱਪਰ ਨਹੀਂ ਆਇਆ। ਤੇ ਆਪਾਂ ਥੋੜਾ ਜਿਹਾ ਬਿਲਕੁਲ ਇਹਦੇ ਵਿੱਚ ਪਾਤਾ ਜੀ ਬਟਰ ਟੇਸਟ ਲਈ, ਪਰ ਇਹ ਜੇ ਤੁਹਾਡਾ ਦਿਲ ਕਰੇ ਪਾਇਓ, ਨਹੀਂ ਤੁਸੀਂ ਇਹਨੂੰ ਸਕਿਪ ਕਰ ਦਿਓ। ਉਸ ਤੋਂ ਬਾਅਦ ਜੀ ਸਾਰੀ ਬੈਂਗਣੀ ਨੂੰ ਆਪਾਂ ਇਹਦੇ ਵਿੱਚ ਮਿਕਸ ਕਰਤਾ। ਬਹੁਤੇ ਇਹਦੇ ਵਿੱਚ ਆਲੂ ਨਹੀਂ ਪਾਉਂਦੇ, ਤੁਸੀਂ ਨਾ ਦਿਲ ਕਰੇ ਤਾਂ ਨਾ ਪਾਇਓ, ਪਰ ਮੈਂ ਬੱਚਿਆਂ ਲਈ ਪਾਏ ਹੈ, ਕਿਉਂਕਿ ਕਈ ਵਾਰੀ ਬੱਚੇ ਜਿਹੜੇ ਉਹ ਆਲੂ ਤੋਂ ਬਿਨਾਂ ਸਬਜ਼ੀ ਹੈ ਜਿਹੜੀ ਬਿਲਕੁਲ ਨਹੀਂ ਖਾਂਦੇ। ਹੌਲੀ ਹੌਲੀ ਇਹਨੂੰ ਆਪਾਂ ਮਿਕਸ ਕਰਾਂਗੇ, ਕਿਉਂਕਿ ਜਿਹੜੀ ਸਬਜ਼ੀ ਹੈ ਉਹ ਆਪਣੀ ਬਿਲਕੁਲ ਤਿਆਰ ਹੈਗੀ, ਉਹਨੂੰ ਪਕਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਦੀ masala bangni ਤੁਸੀਂ ਜ਼ਰੂਰ ਬਣਾ ਕੇ ਖਾਇਓ। ਉਸ ਤੋਂ ਬਾਅਦ ਜੀ ਇਹਨੂੰ 3-4 ਮਿੰਟ ਲਈ ਆਪਾਂ ਸਲੋ ਫਲੇਮ ਤੇ ਪਕਾਉਂਦੇ ਜਾਵਾਂਗੇ ਤੇ ਇਹਨੂੰ ਢੱਕ ਕੇ ਰੱਖ ਦਾਂਗੇ। ਬਿਲਕੁਲ ਸਲੋ ਰੱਖਿਓ ਗੈਸ ਨੂੰ, ਤਾਂ ਕਿ ਜਿਹੜਾ ਮਸਾਲਾ ਹੈ ਸਾਰੀ ਬੈਂਗਣੀ ਦੇ ਅੰਦਰ ਚੰਗੀ ਤਰ੍ਹਾਂ ਭਰ ਜੇ, ਕਿਉਂਕਿ ਜੇ ਇਸ ਤਰੀਕੇ ਨਾਲ ਆਪਾਂ ਨਾ ਰੱਖਿਆ ਬਾਅਦ ਵਿੱਚ ਤਾਂ ਇਹ ਫਿੱਕੇ ਜਿਹੇ ਚੰਗੇ ਨਹੀਂ ਲੱਗਣੇ। ਤੇ ਫਿਰ ਆਪਾਂ ਜੀ ਇਹਦੇ ਉੱਪਰ ਪਾਵਾਂਗੇ ਹਰਾ ਹਰਾ ਧਨੀਆ, ਜਿਹਦੇ ਨਾਲ ਇਹਦੀ ਹੋਰ ਵੀ ਜ਼ਿਆਦਾ ਸਬਜ਼ੀ ਦਾ ਸਵਾਦ ਹੈ ਜਿਹੜਾ ਉਹ ਵੱਧ ਜੂਗਾ। ਤੁਸੀਂ ਚਾਹੋ ਤੇ ਇੱਥੇ ਮੇਥੀ ਪਾ ਸਕਦੇ ਹੋ ਤੇ ਬਾਕੀ ਜਿਹੜੀ ਧਨੀਏ ਨਾਲ ਸਬਜ਼ੀ ਹੈ ਦੇਖਣ ਵਿੱਚ ਕਿਤੇ ਜ਼ਿਆਦਾ ਵਧੀਆ ਲੱਗਦੀ ਹੈ। ਤੇ ਦੇਖੋ ਜੀ, ਜਦੋਂ ਮਸਾਲਾ ਆਪਾਂ ਬਣਾਇਆ ਸੀ ਉਹ ਕਿੰਨਾ ਹੀ ਪਤਲਾ ਸੀ ਤੇ ਉਸ ਤੋਂ ਬਾਅਦ ਦੇਖੋ ਥੋੜੀ ਜਿਹੀ ਦੇਰ ਬਾਅਦ ਹੀ ਜਦੋਂ ਸਬਜ਼ੀ ਕੱਢੀ ਤਾਂ ਬਿਲਕੁਲ ਸਾਰੀ ਬੈਂਗਣੀ ਨੇ ਆਪਣੇ ਵਿੱਚ ਉਹਨੂੰ ਸਮੇਟ ਲਿਆ ਤੇ ਆਪਣੀ ਬਹੁਤ ਹੀ ਟੇਸਟੀ ਚਟਪਟੀ ਤਿੱਖੀ ਬੈਂਗਣੀ ਗੋਲ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਗਈ ਜੀ। ਇਸ ਤਰੀਕੇ ਦੀ ਸਬਜ਼ੀ ਬਣਾਓ, ਖਾਓ ਤੇ ਇੰਜੋਏ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।